ਜੀ ਰੱਖੜੀ ਸੇਲ ਧਮਾਕਾ, Alisher ਵਾਲਿਆਂ ਦਾ ਕੱਪੜਾ ਸ਼ੋਰੂਮ ਜੀ। ਜੋਰਜੀਆ ਗੋਲਡ ਸ਼ੰਕਰ ਬ੍ਰਾਂਡ ਦੀ ਡਿਜੀਟਲ ਪ੍ਰਿੰਟਿੰਗ ਰਹੂਗੀ, ਮੈਚਿੰਗ ਸੂਟ ਆ ਸ਼ੰਕਰ ਬ੍ਰਾਂਡ ਦਾ। ਜੋਰਜੀਆ ਗੋਲਡ ਪ੍ਰਿੰਟਿੰਗ ਚੈੱਕ ਕਰ ਲਓ, ਬਹੁਤ ਹਾਈ ਕਲਾਸ ਦੀ ਪ੍ਰਿੰਟਿੰਗ ਹੈ ਜੀ। ਬ੍ਰਾਂਡ ਰਹੂਗਾ ਸ਼ੰਕਰ। ਜੋਰਜੀਆ ਗੋਲਡ ਮੈਚਿੰਗ ਆਈ ਹੈ ਜੀ ਸ਼ੰਕਰ ਬ੍ਰਾਂਡ ਦੀ। ਰੇਟ ਇਹਦਾ 1290 ਰੁਪਏ ਬਾਜ਼ਾਰ ਦੇ ਵਿੱਚ। ਸਭ ਤੋਂ ਮਹਿੰਗੀ ਕਾਟਨ ਜਿਹੜੀ ਸ਼ੰਕਰ ਦੀ, ਸਭ ਤੋਂ ਮਹਿੰਗੀ, ਉਹ ਆਪਾਂ ਆਫਰ ਦੇ ਵਿੱਚ ਲਾਤੀ ਜੀ। ਸਭ ਤੋਂ ਮਹਿੰਗੀ ਕਾਟਨ ਹੈ ਜਿਹੜੀ ਮੈਚਿੰਗ ਸੂਟ ਸ਼ੰਕਰ ਬ੍ਰਾਂਡ ਦੀ। ਇਹਦੀ ਬਾਟਮ ਹੈ ਜਿਹੜੀ ਸੇਮ ਕੱਪੜੇ ਦੀ ਹੈ, ਬਾਟਮ ਦੇ ਵਿੱਚ ਪ੍ਰਿੰਟ ਕੀਤਾ ਹੋਇਆ ਜੀ। ਬਾਟਮ ਸੇਮ ਕੱਪੜੇ ਦੀ ਹੈ ਜੀ, ਸੇਮ ਕੱਪੜੇ ਦੀ। ਕਲਰ ਚੈੱਕ ਕਰ ਲਓ, ਤਿੰਨ ਰੰਗ ਨੇ ਇਹਦੇ ਵਿੱਚ, ਰੰਗ ਬਹੁਤ ਸੋਹਣੇ ਨੇ। ਆ ਪਹਿਲਾ ਕਲਰ ਆਊਗਾ ਗ੍ਰੀਨ ਮਹਿੰਦੀ, ਬਹੁਤ ਹੀ ਪਿਆਰਾ ਕਲਰ ਹੈ ਜੀ। ਬ੍ਰਾਂਡ ਰਹੂਗਾ ਸ਼ੰਕਰ, ਸ਼ੰਕਰ ਬ੍ਰਾਂਡ ਦੀ ਮੈਚਿੰਗ ਆਈ ਹੈ ਜੀ। 1290 ਰੁਪਏ ਰੇਟ ਹੈ ਮਾਰਕੀਟ ਦੇ ਵਿੱਚ, ਗਰੰਟੀ ਨਾਲ ਠੋਕ ਕੇ ਕਹਿਣਾ, ਜਿਹੜਾ ਰੇਟ ਅਸੀਂ ਕਰ ਦਾਂਗੇ ਜੀ, ਰੇਟ ਕੋਈ ਨਹੀਂ ਦੇ ਸਕਦਾ। ਸ਼ੰਕਰ ਬ੍ਰਾਂਡ ਦੀ ਮੈਚਿੰਗ ਦੇਵਾਂਗੇ। ਬਹੁਤ ਸੋਹਣੀ ਕਲੈਕਸ਼ਨ ਹੈ, ਬਹੁਤ ਬੈਸਟ ਕੱਪੜਾ ਜੀ, ਕੱਪੜਾ ਸਭ ਤੋਂ ਵਧੀਆ ਹੈਗਾ, ਸਭ ਤੋਂ ਟੌਪ ਦਾ ਕੱਪੜਾ ਹੈਗਾ, ਬਹੁਤ ਪਿਆਰਾ ਕੱਪੜਾ, ਡਿਜੀਟਲ ਪ੍ਰਿੰਟਿੰਗ ਹੈ। ਕੱਪੜਾ ਇੰਨਾ ਕੁ ਜ਼ਿਆਦਾ ਸੋਹਣਾ, ਕੰਫਰਟੇਬਲ ਬਹੁਤ ਹੈ ਇਹ ਕੱਪੜਾ। ਇਹ ਰੱਖੜੀ ਆਫਰ ਚੱਲ ਪਈ ਜੀ Alisher showroom Bhikhi ਦੇ ਉੱਪਰ। ਰੇਟ 1290 ਰੁਪਏ ਸੀਗਾ, ਆਪਾਂ ਰੇਟ ਕਰਤਾ ਹੁਣ 650 ਰੁਪਏ। 650 ਰੁਪਏ ਦਾ ਸੂਟ ਮਿਲੂਗਾ ਜੀ। ਕਲਰ ਔਰ ਡਿਜ਼ਾਈਨ ਚੈੱਕ ਕਰ ਲਓ, ਕਿੰਨਾ ਪਿਆਰਾ ਡਿਜ਼ਾਈਨ ਹੈ। ਜਲਦੀ ਤੋਂ ਜਲਦੀ ਵਿਜ਼ਿਟ ਕਰ ਲਓ, ਰੱਖੜੀ ਸੇਲ ਧਮਾਕਾ ਜੀ। ਇਹ ਨਾ ਹੋਵੇ ਗੁਆਂਢੀ ਲੈ ਜੇ, ਆਪਾਂ ਰਹਿ ਜਾਈਏ। 650 ਰੁਪਏ ਦਾ ਮੈਚਿੰਗ ਸੂਟ ਕਰਤਾ ਡਿਜੀਟਲ ਪ੍ਰਿੰਟ ਦਾ। ਆਨਲਾਈਨ ਵੀ ਬੁੱਕ ਕਰਾ ਸਕਦੇ ਹੋ, ਸ਼ਿਪਿੰਗ ਚਾਰਜ ਐਕਸਟਰਾ ਰਹਿਣਗੇ। ਬਲੈਕ ਸੂਟ ਰਹੂਗਾ ਜੀ ਇਹਦੇ ਵਿੱਚ, ਕਾਫੀ ਕਲਰ ਰਹੂਗਾ ਇਹਦੇ ਵਿੱਚ। ਦੇਖੋ ਜੀ, ਇੱਕ ਕਲਰ ਰਹੂਗਾ ਮਹਿੰਦੀ ਗ੍ਰੀਨ, ਤਿੰਨ ਰੰਗ ਨੇ, 650 ਰੁਪਏ ਸੂਟ।